ਜੀਓ। ਸੋਰਠ ਮਹਲਾ ਪੰਜਵਾਂ। ਗੁਰ ਪੂਰਾ ਭੇਟਿਆਉ ਵਡਭਾਗੀ ਮਨ ਹੈ ਭਇਆ ਪਰਗਾਸਾ। ਕੋਇ ਨ ਪਹੁੰਚਨਹਾਰਾ ਦੂਜਾ ਅਪੁਨੇ ਸਾਹਿਬ ਕਾ ਭਰਵਾਸਾ। ਅਪੁਨੇ ਸਤਿਗੁਰ ਕੈ ਬਲਿਹਾਰੈ ਆਗੈ ਸੁਖ ਪਾਛੈ ਸੁਖ ਸਹਜਾ ਘਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਣੈਹਾਰਾ ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਣੀ ਲਾਗੇ ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ ਹੋਵਨਹਾਰਾ। ਕੰਠ ਲਗਾਏ ਅਪੁਨੇ ਜਨ ਰਾਖੇ ਅਪਨੀ ਪ੍ਰੀਤ ਪਿਆਰਾ। ਵਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਆਉ ਸਗਲੇ ਦੂਖ ਬਿਨਾਸੇ। ਨਾਨਕ ਕੋ ਗੁਰ ਪੂਰਾ ਭੇਟਿਆਉ ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਹਾਜ਼ਰਾ ਹਜ਼ੂਰ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੱਜ ਦੀ ਪਾਵਨ ਬਖਸ਼ਿਸ਼ ਜੋ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ HEYWARD California ਦੇ ਪਾਵਨ ਦਰਬਾਰ ਦੇ ਵਿੱਚ ਜੋ ਸਤਿਗੁਰੂ ਪਾਤਸ਼ਾਹ ਜੀ ਦੇ ਹੋਏ ਨੇ, ਤੇ ਪ੍ਰਕਾਸ਼ ਹੋਣ ਤੋਂ ਬਾਅਦ ਜੋ ਅੱਜ ਦੇ ਅੰਮ੍ਰਿਤਮਈ ਪਾਵਨ ਹੁਕਮ, ਜੋ ਅੱਜ ਦੀ ਪਾਵਨ ਜੀਵਨ ਜਾਚ ਜਾਂ ਕਹਿ ਲਓ ਅੱਜ ਦੇ ਨਿਰਮਲ ਥਾਟਸ ਜੋ ਸਤਿਗੁਰੂ ਜੀ ਨੇ ਸਾਡੀ ਜੀਵਨ ਵਿੱਚ ਪਾਏ ਨੇ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਨੌਂ ਛੇ ਸੌ ਨੌਂ ਤੋਂ ਛੇ ਸੌ ਦਸ ਤੱਕ ਸੁਭਾਏ ਮਾਨ ਹਨ। ਸੋਰਠ ਰਾਗ ਹੈ ਤੇ ਪੰਜਵੇਂ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ। ਸਤਿਗੁਰੂ ਜੀ ਰਹਾਉ ਦੇ ਬੰਦ ਵਿੱਚ, ਜਿਸ ਵਿੱਚ ਸੈਂਟਰਲ ਆਈਡੀਆ ਹੈ, ਰਹਾਉ ਦੇ ਬੰਦ ਵਿੱਚ ਕਿਰਪਾ ਕਰ ਰਹੇ ਹਨ। ਆਪਣੇ ਸਤਿਗੁਰ ਕੈ ਬਲਿਹਾਰੈ। ਕੈ ਦਾ ਅਰਥ ਹੈ ਤੋਂ, ਬਲਿਹਾਰੇ ਦਾ ਅਰਥ ਹੈ ਸਦਕੇ। ਸਤਿਗੁਰੂ ਕਹਿੰਦੇ, ਹੇ ਮੇਰੇ ਵੀਰ, ਹੇ ਮੇਰੇ ਭਰਾ, ਇਹ ਭਾਈ, ਮੈਂ ਆਪਣੇ ਗੁਰੂ ਤੋਂ ਕੁਰਬਾਨ ਤੇ ਸਦਕੇ ਜਾਨਾ ਹਾਂ। ਐਸਾ ਗੁਰੂ ਜੋ ਸਤਿਗੁਰ ਹੈ, ਸਦਾ ਅਟਲ ਰਹਿਣ ਵਾਲਾ ਹੈ, ਜਿਹਦਾ ਗਿਆਨ ਸਦਾ ਅਟਲ ਰਹਿਣ ਵਾਲਾ ਹੈ, ਜੋ ਸਦੀਵੀ ਮੈਨੂੰ ਸੱਚ ਦੇ ਰਸਤੇ ਤੇ ਤੋਰਦਾ ਹੈ, ਅਗਿਆਨਤਾ ਦੇ ਰਸਤੇ ਤੋਂ ਦੂਰ ਕਰਕੇ ਗਿਆਨ ਵਾਲੇ ਰਸਤੇ ਵੱਲ ਪ੍ਰੇਰਿਤ ਕਰਦਾ ਹੈ, ਜਿਸ ਨੇ ਮੇਰੇ ਜੀਵਨ ਦੇ ਵਿੱਚ ਸਤ ਸੰਤੋਖ ਤੇ ਪਿਆਰ ਤੇ ਹਲੀਮੀ ਪੈਦਾ ਕੀਤੀ ਹੈ, ਐਸਾ ਮੇਰਾ ਸਤਿਗੁਰੂ ਪਿਆਰਾ ਜਿਹਦੇ ਤੋਂ ਮੈਂ ਬਲਿਹਾਰ ਜਾਨਾ ਹਾਂ, ਸਦਕੇ ਜਾਨਾ ਹਾਂ, ਕੁਰਬਾਨ ਜਾਨਾ ਹਾਂ। ਕਿਉਂਕਿ ਐਸੇ ਸਦਾ ਅਟਲ ਰਹਿਣ ਵਾਲੇ ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਉਤੋਂ ਗਿਆਨ ਲੈ ਕੇ ਇਹ ਸੋਝੀ ਤੇ ਇਹ ਸਮਝ ਪੈਣ ਲੱਗ ਪਈ ਹੈ। ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ ਰਹਾਉ। ਆਗੈ ਇਸ ਸੰਸਾਰ ਦੇ ਵਿੱਚ, ਭਾਵ ਪਰਮਾਤਮਾ ਦੇ ਘਰ ਦੇ ਵਿੱਚ, ਪਾਛੈ ਹਰ ਥਾਂ, ਸਹਜਾ ਦਾ ਅਰਥ ਹੈ ਆਤਮਿਕ ਅਡੋਲਤਾ, ਸਹਿਜ ਅਵਸਥਾ, ਕਿ ਮਨੁੱਖ ਦੀ ਆਤਮਿਕ ਤੌਰ ਤੇ ਉੱਚਾ ਹੋ ਜਾਵੇ, ਫਿਰ ਉਹ ਬਾਰ-ਬਾਰ ਨੀਚ ਊਚ ਦੀ ਵਿਚਾਰ ਵਿੱਚ ਨਹੀਂ ਡਿੱਗਦਾ।
ਭਾਵ ਉਹ ਕਦੀ ਹਮੇਸ਼ਾ ਉੱਚਾ ਹੀ ਸੋਚਦਾ ਹੈ, ਫਿਰ ਉਹ ਨੀਵੀਂ ਸੋਚ ਆਪਣੇ ਦਿਮਾਗ, ਆਪਣੇ ਮਸਤਕ ਤੇ ਆਪਣੇ ਮਨ ਵਿੱਚ ਨਹੀਂ ਆਉਣ ਦਿੰਦਾ। ਸਾਹਿਬ ਜੀ ਕਹਿੰਦੇ ਨੇ, ਗੁਰੂ ਦੀ ਕਿਰਪਾ ਦੇ ਨਾਲ ਮੇਰੇ ਹਿਰਦੇ ਘਰ ਦੇ ਵਿੱਚ ਹੁਣ ਸਦੀਵੀ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਹੁਣ ਮੈਂ ਪਰਮਾਤਮਾ ਦੇ ਜਦੋਂ ਜੀ ਪਰਮਾਤਮਾ ਦੀ ਬੰਦਗੀ ਵਿੱਚ ਵਿਚਰਦਾ ਹਾਂ, ਉਦੋਂ ਵੀ ਮੈਂ ਅਡੋਲ ਰਹਿੰਦਾ ਹਾਂ, ਉਦੋਂ ਵੀ ਮੈਨੂੰ ਸਾਰੇ ਸੁੱਖ ਮਿਲਦੇ ਹਨ। ਤੇ ਜਦੋਂ ਮੈਂ ਸੰਸਾਰਿਕ ਜੀਵਨ ਜਿਉਣਾ ਹਾਂ, ਉਦੋਂ ਵੀ ਪਰਮਾਤਮਾ ਦੇ ਸਾਰੇ ਸੁੱਖ ਮੇਰੇ ਜੀਵਨ ਵਿੱਚ ਰਹਿੰਦੇ ਹਨ, ਕਿਉਂਕਿ ਹੁਣ ਮੈਨੂੰ ਸੁੱਖਾਂ ਦੀ ਸਮਝ ਆ ਗਈ ਹੈ। ਦਰਅਸਲ ਜਿਹੜੀਆਂ ਮੇਰੀਆਂ ਪਹਿਲੀਆਂ ਮੰਗੀਆਂ ਮੰਗਾਂ ਜਿਹੜੀਆਂ ਪਦਾਰਥਾਂ ਤੇ ਖਲੋਤੀਆਂ ਸੀ ਨਾ, ਜੋ ਹਰ ਵਕਤ ਮੈਂ ਨਿੱਕੇ ਬੱਚਿਆਂ ਵਾਂਗੂ ਭੁੱਖੋਂ ਭੁੱਖੋਂ ਮਾਇਆ ਦੇ ਲਾਲਚ ਵਿੱਚ ਕਰਦਾ ਰਹਿੰਦਾ ਸੀ, ਹਰ ਵਕਤ ਇਹ ਸੋਚਦਾ ਸੀ ਕਿ ਸ਼ਾਇਦ ਪਦਾਰਥ ਹੀ ਮੇਰੇ ਜੀਵਨ ਦੇ ਸੁੱਖਾਂ ਦਾ ਆਧਾਰ ਨੇ। ਹੁਣ ਸਮਝ ਪੈ ਗਈ ਹੈ, ਨਹੀਂ, ਪਦਾਰਥ ਤੇ ਜ਼ਿੰਦਗੀ ਜਿਉਣ ਦੇ ਇੱਕ ਸਾਧਨ ਨੇ, ਇਹ ਜ਼ਿੰਦਗੀ ਦਾ ਸੁੱਖ ਨਹੀਂ ਹੋ ਸਕਦੇ। ਅਤੇ ਜਦੋਂ ਉਸ ਸੁੱਖ ਦੀ ਤਲਾਸ਼ ਕੀਤੀ ਕਿ ਉਹ ਸੁੱਖ ਕਿਹੜਾ ਹੈ, ਤੇ ਸਤਿਗੁਰੂ ਜੀ ਕੇ ਪਾਵਨ ਸ਼ਬਦ ਤੋਂ ਜਦੋਂ ਉਸ ਸੁੱਖ ਦੀ ਸਮਝ ਪਈ, ਤੇ ਜਦੋਂ ਉਸ ਨਾਮ ਰੂਪੀ ਸੁੱਖ ਦੀ, ਉਹਦੇ ਹੁਕਮ ਰੂਪੀ ਸੁੱਖ ਦੀ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ, ਸਮਝ ਆਉਣ ਲੱਗਾ ਕਿ ਸਭ ਕੁਝ ਹੀ ਉਹਦੇ ਹੁਕਮ ਤੇ ਭਾਣੇ ਤੇ ਰਜ਼ਾ ਦੇ ਵਿੱਚ ਚੱਲ ਰਿਹਾ ਹੈ, ਤੇ ਉਹਦੇ ਹੀ ਭਾਣੇ ਤੇ ਰਜ਼ਾ ਵਿੱਚ ਤੁਰਨਾ ਮੈਨੂੰ ਚਾਹੀਦਾ ਹੈ। ਮੈਨੂੰ ਆਪਣੀਆਂ ਸਿਆਣਪਾਂ ਚਤੁਰਾਈਆਂ ਨਹੀਂ ਵਿਖਾਉਣੀਆਂ ਚਾਹੀਦੀਆਂ। ਬਸ ਫਿਰ ਉਦਣ ਤੋਂ ਹੁਣ ਜੀਵਨ ਸੁਖੀ ਹੈ, ਕਿਉਂਕਿ ਹੁਣ ਜੋ ਹੋ ਰਿਹਾ ਹੈ ਚੰਗੇ ਵਾਸਤੇ ਹੋ ਰਿਹਾ ਹੈ, ਹੁਣ ਜੋ ਲੱਗ ਰਿਹਾ ਹੈ ਚੰਗੇ ਵਾਸਤੇ ਲੱਗ ਰਿਹਾ ਹੈ। ਹੁਣ ਸਭ ਕੁਝ ਹੀ ਚੰਗਾ ਹੈ, ਬੁਰਾ ਹੈ ਹੀ ਕੋਈ ਨਹੀਂ। ਤੇ ਜਦੋਂ ਬੁਰਾ ਹੀ ਕੋਈ ਨਹੀਂ ਤੇ ਫਿਰ ਦੁਖੀ ਕਿਵੇਂ ਹੋਵਾਂਗਾ? ਹੁਣ ਇਸੇ ਆਤਮਿਕ ਅਡੋਲਤਾ ਵਿੱਚ ਜਿਉ ਰਿਹਾ ਹਾਂ, ਇਸੇ ਆਤਮਿਕ ਆਨੰਦ ਦੀ ਪ੍ਰਾਪਤੀ ਹੈ। ਜੀਵਨ ਦੇ ਵਿੱਚ ਪੇਸ਼ੈਂਸ ਨੇ, ਸਹਿਜ ਨੇ, ਸੰਤੋਖ ਹੈ। ਜੋ ਹੈ ਹੁਕਮ ਦੇ ਵਿੱਚ ਉਹ ਮਿਲ ਕੇ ਰਵੇਗਾ, ਜੋ ਨਹੀਂ ਹੈ ਉਹ ਨਹੀਂ ਮਿਲਣਾ। ਭਾਵੇਂ ਮੈਂ ਜਿਤਨਾ ਮਰਜ਼ੀ ਜ਼ੋਰ ਲਾ ਲਵਾਂ, ਜਿਤਨਾ ਮਰਜ਼ੀ ਯਤਨ ਕਰ ਲਵਾਂ, ਜੋ ਮੇਰੇ ਭਾਗਾਂ 'ਚ ਨਹੀਂ, ਜੋ ਮੇਰੀ ਕਿਸਮਤ ਵਿੱਚ ਨਹੀਂ, ਜੋ ਮੇਰੀ ਸੋਚ ਵਿੱਚ ਨਹੀਂ, ਉਹ ਨਹੀਂ ਮਿਲਣਾ। ਜੋ ਭਾਣੇ 'ਚ ਨਹੀਂ ਹੈ ਉਹ ਨਹੀਂ ਮਿਲਣਾ। ਜੇ ਮਿਲ ਵੀ ਜਾਵੇਗਾ ਨੁਕਸਾਨ ਹੀ ਹੋਵੇਗਾ। ਇਸੇ ਕਰਕੇ ਕਈ ਵਾਰੀ ਜਿੱਦ ਕਰਕੇ ਲਏ ਹੋਏ ਪਦਾਰਥ ਦੁੱਖ ਬਣ ਜਾਂਦੇ ਹਨ। ਕਿਸੇ ਬੰਦੇ ਨੇ ਦਾਤਾਂ ਮੰਗੀਆਂ ਨੇ ਪੁੱਤਰ ਦੀਆਂ, ਅਰਦਾਸਾਂ ਕੀਤੀਆਂ ਮੰਦਰਾਂ ਗੁਰਦੁਆਰਿਆਂ ਦੇ ਵਿੱਚ, ਜਗ੍ਹਾ ਜਗ੍ਹਾ ਜਾ ਕੇ ਮਸਤਕ ਰਗੜੇ ਕਿ ਮੈਨੂੰ ਪੁੱਤ ਰੂਪੀ ਸੁੱਖ ਮਿਲ ਜਾਵੇ।
ਮਾਫ ਕਰ ਦਿਓ, ਉਹੀ ਪੁੱਤ ਨਿਕੰਮਾ ਨਿਕਲ ਆਵੇ ਹੈ ਤੇ ਉਹ ਦਾਤ ਸੁੱਖ ਲੈਣ ਲਈ ਲਈ ਸੀ। ਆਪ ਹੀ ਮਨੁੱਖ ਕਹਿੰਦਾ ਹੈ, ਇਹ ਤੋਂ ਚੰਗਾ ਤੂੰ ਨਾ ਹੁੰਦਾ ਤੇ ਚੰਗਾ ਸੀ, ਕਿਉਂਕਿ ਉਹ ਆਪ ਮੰਗ ਕੇ ਲਈ ਹੋਈ ਦਾਤ ਹੈ। ਸੁੱਖ ਸੋਚਿਆ ਸੀ, ਪ੍ਰਗਟ ਦੁੱਖ ਹੋ ਗਿਆ। ਪਰ ਜਿੱਦਣ ਗੁਰਮਤਿ ਦੀ ਸੋਝੀ ਤੇ ਸਮਝ ਆਉਣ ਲੱਗ ਪੈਂਦੀ ਹੈ, ਜਿੱਦਣ ਸੱਚੇ ਪ੍ਰਮਾਤਮਾ ਤੇ ਸਦਾ ਅਟਲ ਰਹਿਣ ਵਾਲੇ ਗੁਰੂ ਦਾ ਗਿਆਨ ਜੀਵਨ ਵਿੱਚ ਵਸਣ ਲੱਗ ਪੈਂਦਾ ਹੈ, ਉਦਣ ਆਗੈ ਸੁੱਖ, ਉਦਣ ਜੋ ਹੋ ਰਿਹਾ ਹੈ ਅੱਗੇ ਉਹ ਵੀ ਸੁਖੀ ਹੈ। ਪਾਛੈ ਸੁਖ ਸੇਜਾ, ਤੇ ਜੋ ਪਿੱਛੇ ਹੋਇਆ ਹੈ ਉਹ ਵੀ ਸੁੱਖ ਹੈ, ਉਹ ਵੀ ਆਤਮਿਕ ਅਡੋਲਤਾ ਤੇ ਆਨੰਦ ਦੇਣ ਵਾਲਾ ਹੈ। ਸਦਾ ਹੀ ਹੁਣ ਘਰ ਆਨੰਦ ਹਮਾਰੇ। ਹੁਣ ਹਰਖ ਸੋਗ ਦੋਵੇਂ ਬਰਾਬਰ ਨੇ। ਆਨੰਦ ਦੀ ਅਵਸਥਾ ਕੀ ਹੈ? ਖੁਸ਼ੀ ਗਮੀ ਬਰਾਬਰ ਹੋ ਜਾਵੇ। ਨਾ ਖੁਸ਼ੀ ਦੇ ਵਿੱਚ ਭੰਗੜੇ ਪਾਉਂਦੇ ਨੇ ਹੁਣ, ਤੇ ਨਾ ਹੁਣ ਗਮੀ ਦੇ ਵਿੱਚ ਧਾਹਾਂ ਵੱਜਦੀਆਂ ਹਨ। ਦੋਵੇਂ ਅਵਸਥਾ ਬਰਾਬਰ ਨੇ। ਖੁਸ਼ੀ ਆ ਗਈ ਹੈ, ਤੇਰਾ ਕੋਟ ਕੋਟ ਸ਼ੁਕਰ ਹੈ। ਗਮੀ ਆ ਗਈ ਹੈ, ਤੇਰਾ ਭਾਣਾ ਹੈ। ਹਰ ਇੱਕ ਅਵਸਥਾ ਦੇ ਵਿੱਚ ਬਰਾਬਰ ਹੈ। ਇਹਨੂੰ ਕਹਿੰਦੇ ਆਨੰਦ ਦੀ ਅਵਸਥਾ, ਇਹਨੂੰ ਕਹਿੰਦੇ ਖੇੜੇ ਦੀ ਅਵਸਥਾ, ਇਹਨੂੰ ਕਹਿੰਦੇ ਪਵਿੱਤਰਤਾ ਦੀ ਅਵਸਥਾ। ਸਭ ਕਹਿੰਦੇ ਘਰ ਆਨੰਦ ਹਮਾਰੇ। ਹੁਣ ਮੇਰੇ ਹਿਰਦੇ ਘਰ ਦੇ ਵਿੱਚ ਸਦੀਵੀ ਆਨੰਦ ਹੈ, ਸਦੀਵੀ ਟਿਕਾਵ ਹੈ, ਸਦੀਵੀ ਖੇੜ ਹੈ। ਇਹ ਰਹਾਉ ਦੀਆਂ ਪੰਕਤੀਆਂ ਹਨ। ਹੁਣ ਇਹ ਆਨੰਦ ਤੇ ਇਹ ਖੇੜਾ ਕਦੋਂ ਮਿਲਿਆ ਹੈ? ਪਹਿਲੇ ਬੰਦ ਵਿੱਚ ਇਹਦਾ ਜਵਾਬ ਹੈ। ਗੁਰ ਪੂਰਾ ਭੇਟਿਆ ਵਡ ਭਾਗੀ, ਮਨੈ ਭਇਆ ਪਰਗਾਸਾ। ਭੇਟਿਆ ਦਾ ਅਰਥ ਹੈ ਮਿਲਿਆ ਹੈ। ਵਡ ਭਾਗੀ ਬੜੇ ਵੱਡੇ ਭਾਗਾਂ ਦੇ ਨਾਲ। ਮਨ ਹੈ, ਹਾਹੇ ਨੂੰ ਸਿਹਾਰੀ ਹੈ, ਮਨ ਹੈ ਭਾਵ ਮਨ ਦੇ ਵਿੱਚ ਪ੍ਰਗਾਸਾ, ਆਤਮਿਕ ਜੀਵਨ ਦਾ ਚਾਨਣ। ਸਭ ਕਹਿੰਦੇ ਹੇ ਭਾਈ, ਬਹੁਤ ਵੱਡੀ ਮੇਰੇ ਜੀਵਨ ਦੀ ਕਿਸਮਤ ਹੈ ਕਿ ਮੈਨੂੰ ਸੱਚਾ ਗੁਰੂ ਮਿਲ ਪਿਆ ਹੈ। ਮੈਨੂੰ ਸ਼ਬਦ ਗੁਰੂ ਦੀ ਸੋਝੀ ਸਮਝ ਆ ਗਈ ਹੈ। ਮੈਂ ਪਹਿਲਾਂ ਲੋਕਾਂ ਵਾਂਗੂ ਕੇਵਲ ਮੱਥੇ ਹੀ ਟੇਕਦਾ ਸੀ, ਆਉਣਾ, ਗੁਰਦੁਆਰੇ ਮੱਥਾ ਟੇਕਣਾ, ਲੰਗਰ ਛਕਣਾ, ਘਰ ਨੂੰ ਚਲ ਜਾਣਾ। ਮਨ ਵਿੱਚ ਹੋਣਾ ਰੋਜ਼ ਗੁਰਦੁਆਰੇ ਜਾਂਦਾ ਹਾਂ, ਮੱਥੇ ਵੀ ਟੇਕਦਾ ਹਾਂ, ਜੀਵਨ ਸੁਖੀ ਕਿਉਂ ਨਹੀਂ, ਜੀਵਨ ਖੇੜੇ 'ਚ ਕਿਉਂ ਨਹੀਂ? ਫਿਰ ਇੱਕ ਦਿਨ ਸਮਝ ਪਈ, ਹਿੰਮਤ ਕੀਤੀ ਮਾੜੀ ਜੀ ਕਿ ਗੁਰੂ ਨਾਲ ਗੱਲ ਹੀ ਕਿਉਂ ਨਾ ਕਰ ਲਵਾਂ। ਬੜੇ ਅਦਬ ਸਤਿਕਾਰ ਦੇ ਨਾਲ ਗੁਰੂ ਦੀ ਤਾਬਿਆ ਬੈਠਾ, ਗੁਰੂ ਜੀ ਦੇ ਪਾਵਨ ਰੁਮਾਲੇ ਨੂੰ ਬੜੇ ਪਿਆਰ ਨਾਲ ਚੱਕਿਆ ਤੇ ਸਤਿਗੁਰੂ ਕੇ ਸ਼ਬਦ ਜਦੋਂ ਪੜ੍ਹਿਆ, ਹੁਕਮਨਾਮੇ ਦੀ ਜਦੋਂ ਉਸ ਦੀ ਵਿਚਾਰ ਲੱਭੀ, ਸਮਝ ਪਈ ਮੱਥਾ ਟੇਕਣ ਨਾਲ ਗੱਲ ਨਹੀਂ ਬਣਨੀ ਜਦ ਤੱਕ ਸ਼ਬਦ ਦੀ ਵਿਚਾਰ ਨਹੀਂ ਕਰਦਾ।
ਹੁਣ ਸ਼ਬਦ ਦੀ ਵਿਚਾਰ ਜੀਵਨ ਵਿੱਚ ਹੈ। ਹੁਣ ਅਸਲੀ ਭੇਟ ਗੁਰੂ ਨਾਲ ਹੋਈ ਹੈ, ਹੁਣ ਅਸਲੀ ਮੁਲਾਕਾਤ ਗੁਰੂ ਨਾਲ ਹੋਈ ਹੈ, ਹੁਣ ਅਸਲੀ ਰਿਸ਼ਤਾ ਗੁਰੂ ਨਾਲ ਬਣਿਆ ਹੈ, ਹੁਣ ਅਸਲੀ ਦੋਸਤੀ ਗੁਰੂ ਨਾਲ ਬਣੀ ਹੈ। ਹੁਣ ਜਦੋਂ ਗੁਰੂ ਜੀ ਦੇ ਨਾਲ ਭੇਟ ਹੋਈ ਹੈ, ਵਡ ਭਾਗੀ, ਵੱਡਿਆਂ ਭਾਗਾਂ ਵਾਲਾ ਆਪਣੇ ਆਪ ਨੂੰ ਮਹਿਸੂਸ ਕਰਦਾ ਹਾਂ। ਮਨੇ ਭਇਆ ਪ੍ਰਗਾਸਾ, ਤੇ ਮੇਰੇ ਮਨ ਦੇ ਵਿੱਚ ਸੱਚੇ ਗਿਆਨ ਦਾ ਪ੍ਰਗਾਸ ਹੋ ਗਿਆ ਹੈ, ਉਜਵਲ ਹੋ ਗਿਆ ਹੈ ਮਨ। ਊਂਚ ਨੀਚ ਜਾਤ ਪਾਤ ਅਮੀਰੀ ਵਜ਼ੀਰੀ ਤੋਂ ਉੱਪਰ ਉੱਠ ਗਿਆ ਹੈ। ਬਸ ਹੁਣ ਸਭ ਕੁਝ ਭਲਾ ਹੀ ਹੈ, ਹਰ ਇੱਕ ਵਿੱਚ ਪ੍ਰਮਾਤਮਾ ਦਾ ਰੂਪ ਹੈ, ਜੋ ਉਹ ਕਰ ਰਿਹਾ ਹੈ ਸਭ ਠੀਕ ਹੈ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਭਰੋਸਾ, ਭਰਵਾਸਾ ਦਾ ਅਰਥ ਹੈ ਭਰੋਸਾ। ਹੁਣ ਮੇਰਾ ਇਤਨਾ ਅਟਲ ਤੇ ਦ੍ਰਿੜ ਵਿਸ਼ਵਾਸ ਆਪਣੇ ਪ੍ਰਮਾਤਮਾ ਤੇ ਬੱਝ ਗਿਆ ਹੈ, ਹੁਣ ਮੈਨੂੰ ਆਪਣੇ ਮਾਲਕ ਦਾ ਹੀ ਸਹਾਰਾ ਹੈ, ਆਪਣੇ ਮਾਲਕ ਦੀ ਹੀ ਟੇਕ ਹੈ, ਕਿਉਂਕਿ ਉਸ ਮਾਲਕ ਦੀ ਹੁਣ ਕੋਈ ਵੀ ਬਰਾਬਰੀ ਨਹੀਂ ਕਰ ਸਕਦਾ, ਮੇਰੇ ਵਾਹਿਗੁਰੂ ਦੇ ਬਰਾਬਰ ਕੋਈ ਨਹੀਂ ਹੋ ਸਕਦਾ। ਹੁਣ ਸਮਝ ਪੈ ਗਈ ਏ, ਇੱਕੋ ਇੱਕ ਮੇਰਾ ਖਸਮ ਹੈ, ਉਹ ਹੈ ਪ੍ਰਮਾਤਮਾ, ਉਹਦੇ ਵਰਗਾ ਹੋਰ ਕੋਈ ਦੂਜਾ ਨਹੀਂ, ਉਹਦੇ ਵਰਗਾ ਨਾ ਕੋਈ ਦੂਜਾ ਹੋ ਸਕਦਾ ਹੈ। ਆਪਣੇ ਸਾਹਿਬ ਦੇ ਨਾਲ ਹੁਣ ਬੜਾ ਪਿਆਰ ਹੈ, ਕਿਉਂਕਿ ਸਮਝ ਪੈ ਗਈ ਹੈ, ਅੰਤਰਜਾਮੀ ਕਰਣੈ ਹਾਰਾ ਸੋਈ ਖਸਮ ਹਮਾਰਾ। ਜਦੋਂ ਮੈਨੂੰ ਕਿਸੇ ਨੇ ਪੁੱਛਿਆ ਕੌਣ ਹੈ ਤੇਰਾ ਐਸਾ ਪਿਆਰਾ ਖਸਮ ਜਿਹਨੂੰ ਤੂੰ ਕਹਿੰਦਾ ਉਹਦੇ ਵਰਗਾ ਦੂਜਾ ਕੋਈ ਨਹੀਂ, ਤੇ ਜਵਾਬ ਆਇਆ ਹੈ ਉਹ ਨਿਸ਼ਚ ਉਹ ਅੰਤਰਜਾਮੀ ਹੈ, ਮੇਰੇ ਬਿਨ ਬੋਲਿਆਂ ਹੀ ਉਹ ਮੇਰੇ ਬਾਰੇ ਜਾਣਦਾ ਹੈ। ਮੈਨੂੰ ਤੁਹਾਡੇ ਵਾਂਗੂ ਲੰਬੀਆਂ ਲੰਬੀਆਂ ਹੇਕਾਂ ਲਾਉਣ ਦੀ ਲੋੜ ਨਹੀਂ, ਬਸ ਉਹ ਮੇਰੇ ਦਿਲ ਦੀ ਜਾਣਦਾ ਹੈ। ਉਹਦੇ ਨਾਲ ਇਤਨਾ ਪਿਆਰ ਹੈ, ਉਹ ਮੇਰੇ ਅੰਦਰ ਦੇ ਇੱਕ ਇੱਕ ਬਿਰਹੇ ਨੂੰ ਜਾਣਦਾ ਹੈ। ਉਹਦੇ ਵਰਗਾ ਹੋਰ ਦੂਜਾ ਕੋਈ ਨਹੀਂ ਹੈ। ਉਹ ਅੰਤਰਜਾਮੀ ਹੈ, ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹੈ। ਐਸਾ ਹੈ ਮੇਰਾ ਖਸਮ, ਐਸਾ ਹੈ ਮੇਰਾ ਮਾਲਕ, ਐਸਾ ਹੈ ਮੇਰਾ ਪਤੀ, ਜੋ ਸਦਾ ਮੇਰੇ ਸਿਰ ਦਾ ਸਾਈਂ ਹੈ, ਰਾਖਾ ਹੈ। ਨਿਰਭਉ ਭੈ ਗੁਰ ਚਰਨੀ ਲਾਗੈ, ਇਕ ਰਾਮ ਨਾਮ ਆਧਾਰਾ। ਜਦੋਂ ਦਾ ਮੈਂ ਐਸੇ ਸਤਿਗੁਰੂ ਜੀ ਕੇ ਸ਼ਬਦਾਂ ਦੇ ਚਰਨੀ ਲੱਗਾ ਹਾਂ, ਭਾਵ ਗੁਰੂ ਸ਼ਬਦ ਨੂੰ ਆਪਣੇ ਜੀਵਨ ਵਿੱਚ ਵਸਾਇਆ ਹੈ, ਗੁਰੂ ਸ਼ਬਦ ਦੀ ਵਿਚਾਰ ਕਰਨ ਲੱਗਾ ਹਾਂ, ਗੁਰੂ ਸ਼ਬਦ ਦੀ ਵਿਚਾਰ ਤੋਂ ਮੈਨੂੰ ਸਮਝ ਪਈ ਹੈ, ਜਿਹੜਾ ਮੇਰਾ ਪਰਮਾਤਮਾ ਵਾਹਿਗੁਰੂ ਹੈ ਨਾ, ਉਹ ਨਿਡਰ ਹੈ, ਉਹਨੂੰ ਕਿਸੇ ਦਾ ਡਰ ਨਹੀਂ, ਤੇ ਉਦੋਂ ਤੋਂ ਮੈਂ ਵੀ ਨਿਡਰ ਹੋ ਗਿਆ। ਹੁਣ ਕੋਈ ਡਰ ਨਹੀਂ ਜੀਵਨ ਵਿੱਚ ਤਾਉਂਦਾ, ਹੁਣ ਕੋਈ ਦੁੱਖ ਨਹੀਂ ਹੈ ਜੀਵਨ ਵਿੱਚ, ਕਿਉਂਕਿ ਇੱਕ ਰਾਮ ਨਾਮ ਆਧਾਰਾ। ਹੁਣ ਜੀਵਨ ਦਾ ਆਧਾਰ ਪਹਿਲਾਂ ਸੰਸਾਰੀ ਲੋਕ ਸਨ ਕਿ ਸ਼ਾਇਦ ਇਹ ਲੋਕ ਮੇਰੇ ਸਹਾਰਾ ਬਣ ਜਾਣਗੇ, ਇਹ ਲੋਕ ਆਸਰੇ ਬਣ ਜਾਣਗੇ। ਹੁਣ ਸਾਰੇ ਸਹਾਰੇ ਇੱਕ ਇੱਕ ਕਰਕੇ ਟੁੱਟ ਗਏ। ਜੇ ਕੋਈ ਆਸਰਾ ਕੋਈ ਨਜ਼ਰ ਆਇਆ ਤੇ ਉਹ ਪਰਮਾਤਮਾ ਨਜ਼ਰ ਆਇਆ, ਉਹ ਵਾਹਿਗੁਰੂ ਨਜ਼ਰ ਆਇਆ। ਇਸੇ ਕਰਕੇ ਹੁਣ ਮੇਰੇ ਜੀਵਨ ਦਾ ਆਧਾਰ, ਮੇਰੇ ਜੀਵਨ ਦਾ ਆਸਰਾ ਕੇਵਲ ਤਾਂ ਕੇਵਲ ਮੇਰਾ ਪ੍ਰਭੂ ਪਰਮਾਤਮਾ ਈਸ਼ਵਰ ਹੈ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ ਹੋਵਣ ਹਾਰਾ। ਸਫਲ ਦਰਸ਼ਨ, ਹੁਣ ਮੈਨੂੰ ਸਮਝ ਪੈ ਗਈ ਹੈ, ਗੁਰੂ ਦੀ ਕਿਰਪਾ ਦੇ ਨਾਲ ਹੁਣ ਮੈਨੂੰ ਯਕੀਨ ਬਣ ਗਿਆ ਹੈ, ਜਿਸ ਪਰਮਾਤਮਾ ਦਾ ਦਰਸ਼ਨ ਮਨੁੱਖਾ ਜੀਵਨ ਦਾ ਫਲ ਦੇਣ ਵਾਲਾ ਹੈ, ਜਿਸ ਨੇ ਮੈਨੂੰ ਇਹ ਸੋਹਣਾ ਜੀਵਨ ਦਿੱਤਾ ਹੈ, ਜਿਸ ਪਰਮਾਤਮਾ ਨੇ ਮੇਰੀ ਹਸਤੀ ਮੌਤ ਤੋਂ ਰਹਿਤ ਕਰਤੀ ਹੈ ਤੇ ਜਿਸ ਪਰਮਾਤਮਾ ਦੀ ਆਪਣੀ ਹਸਤੀ ਵੀ ਮੌਤ ਤੋਂ ਰਹਿਤ ਹੈ, ਐਸਾ ਵਾਹਿਗੁਰੂ ਸਫਲ ਦਰਸ਼ਨ, ਜਿਹਦੇ ਸਫਲ ਦਰਸ਼ਨ ਵਾਸਤੇ ਮਨੁੱਖਤਾ ਦਾ ਜੀਵਨ ਮਿਲਿਆ ਹੈ, ਕਿਉਂਕਿ ਇਸ ਮਨੁੱਖਤਾ ਦਾ ਜੀਵਨ ਹੀ ਸਾਖਸ਼ਾਤ ਪਰਮਾਤਮਾ ਦੇ ਦਰਸ਼ਨ ਨੇ। ਉਹ ਅਕਾਲ ਮੂਰਤ, ਉਹ ਪ੍ਰਭੂ ਪਰਮਾਤਮਾ ਜੋ ਕਿਸੇ ਮੂਰਤ ਦਾ ਮੁਹਤਾਜ ਨਹੀਂ, ਜੋ ਉਹਦੇ ਉੱਤੇ ਕੋਈ ਸਮੇਂ ਦਾ ਪ੍ਰਭਾਵ ਨਹੀਂ। ਹੁਣ ਸਮਝ ਪੈ ਗਈ ਹੈ, ਅੱਗੇ ਵੀ ਸੀ, ਹੁਣ ਵੀ ਹੈ ਤੇ ਸਦੀਵੀ ਰਹੇਗਾ। ਕੰਠ ਲਗਾਏ ਆਪਣੇ ਜਨ ਰਾਖੇ, ਉਹ ਸਦਾ ਮੈਨੂੰ ਆਪਣੇ ਗਲੇ ਲਾ ਕੇ ਰੱਖਦਾ ਹੈ, ਸਦਾ ਮੈਨੂੰ ਆਪਣੇ ਨੇੜੇ ਸਮਝਦਾ ਹੈ, ਹਰ ਵਕਤ ਉਹ ਮੇਰੇ ਅੰਗ ਸੰਗ ਰਹਿੰਦਾ ਹੈ। ਉਹ ਸਦਾ ਮੈਨੂੰ ਆਪਣੇ, ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ, ਛੋਟੇ ਜਿਹੇ ਜਵਾਕ ਨੂੰ ਹਰ ਵਕਤ ਗਲੇ ਲਾ ਕੇ ਰੱਖਦੀ ਹੈ, ਹੁਣ ਮੇਰਾ ਵਾਹਿਗੁਰੂ ਵੀ ਆਪਣੇ ਗੁਣਾਂ ਦੇ ਨਾਲ ਮੈਨੂੰ ਆਪਣੇ ਗਲੇ ਲਾ ਕੇ ਰੱਖਦਾ ਹੈ। ਮੇਰੇ ਅੰਦਰ ਸੰਤੋਖ, ਤ੍ਰਿਪਤੀ, ਆਨੰਦ ਪੈਦਾ ਕਰ ਰਿਹਾ ਹੈ। ਬਸ ਉਦੋਂ ਤੋਂ ਹੀ ਆਪਣੀ ਪ੍ਰੀਤ ਪਿਆਰਾ, ਉਹਨੇ ਮੈਨੂੰ ਆਪਣੀ ਪ੍ਰੀਤ ਦੀ ਡੋਰ ਦੇ ਵਿੱਚ ਬੰਨ੍ਹ ਲਿਆ ਹੈ। ਹੁਣ ਉਹ ਤੋਂ ਬਿਨਾਂ ਹੋਰ ਕੋਈ ਦੂਜਾ ਨਹੀਂ ਹੈ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਹੁਣ ਸਮਝ ਪੈ ਗਈ ਹੈ, ਹੇ ਵਾਹਿਗੁਰੂ ਜੀ, ਹੁਣ ਸਤਿਗੁਰ ਦੇ ਚਰਨਾਂ ਵਿੱਚ ਬਹਿ ਕੇ, ਕਾਰਜ ਦਾ ਅਰਥ ਹੈ ਜ਼ਿੰਦਗੀ ਦਾ ਮਨੋਰਥ। ਸਤਿਗੁਰ ਕਹਿੰਦੇ ਨੇ ਉਹ ਗੁਰੂ ਬੜੀ ਵਡਿਆਈ ਵਾਲਾ ਹੈ, ਅਚਰਜ ਸੋਭਾ ਵਾਲਾ ਹੈ, ਉਸ ਦੀ ਸ਼ਰਨ ਪਿਆਂ ਜ਼ਿੰਦਗੀ ਦਾ ਮਨੋਰਥ ਪ੍ਰਾਪਤ ਹੋ ਜਾਂਦਾ ਹੈ। ਉਹਦੇ ਚਰਨਾਂ ਵਿੱਚ ਜੁੜਿਆਂ ਮਨੁੱਖਤਾ ਦੇ ਜੀਵਨ ਨੂੰ ਕਿਵੇਂ ਜਿਉਣਾ ਹੈ, ਇਸ ਗੱਲ ਦੀ ਸੋਝੀ ਤੇ ਸਮਝ ਪੈ ਗਈ ਹੈ। ਆਖਰੀਆਂ ਪੰਕਤੀਆਂ, ਨਾਨਕ ਕਉ ਗੁਰ ਪੂਰਾ ਭੇਟਿਆਓ ਸਗਲੇ ਦੁੱਖ ਬਿਨਾਸ਼ੇ। ਨਾਨਕ ਜੀ ਆਖਦੇ ਹਨ, ਹੇ ਪ੍ਰਭੂ, ਮੇਰੇ ਵਰਗੇ ਨਾਨਕ ਨੂੰ ਵੀ ਪੂਰਾ ਗੁਰੂ ਮਿਲ ਪਿਆ ਹੈ ਤੇ ਮੇਰੇ ਸਾਰੇ ਦੁੱਖ ਦੂਰ ਹੋ ਗਏ ਹਨ, ਕਿਉਂਕਿ ਹੁਣ ਐਸਾ ਸੱਚਾ ਵਾਹਿਗੁਰੂ ਮੇਰੇ ਜੀਵਨ ਦਾ ਆਧਾਰ ਹੈ। ਸੋ ਅੱਜ ਦੇ ਪਾਵਨ ਬਚਨ ਹੁਕਮਨਾਮੇ ਦੇ ਰੂਪ ਦੇ ਵਿੱਚ ਜੋ ਆਪ ਜੀ ਦੇ ਸਨਮੁਖ ਰੱਖੇ ਗਏ ਹਨ, ਸੋਰਠ ਰਾਗ ਦੇ ਸ਼ਬਦ ਹਨ, ਜਿਸ ਵਿੱਚ ਗੁਰਬਾਣੀ ਨੂੰ ਬੜੇ ਪਿਆਰ ਨਾਲ ਪਾਤਸ਼ਾਹ ਜੀ ਨੇ ਪਰੋਇਆ ਹੈ ਤੇ ਸਾਨੂੰ ਗੁਰਮਤਿ ਦੀ ਸੋਝੀ ਤੇ ਸਮਝ ਦਿੱਤੀ ਹੈ। ਰੋਜ਼ਾਨਾ ਹੀ ਫੇਸਬੁੱਕ ਲਾਈਵ ਦੇ ਉੱਪਰ ਇਹ ਪ੍ਰੋਗਰਾਮ ਪਾਇਆ ਜਾਂਦਾ ਹੈ, ਕਿਰਪਾ ਕਰਕੇ ਸਰਵਣ ਕਰਨਾ ਜੀ। ਅੱਜ ਸੰਡੇ ਐਤਵਾਰ ਦਾ ਦਿਨ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਤਕਰੀਬਨ ਡੇਢ ਵਜੇ ਤੱਕ ਦੀਵਾਨ ਸੱਜਣਗੇ। ਹੱਥ ਜੋੜ ਕੇ ਬੇਨਤੀ ਹੈ, ਜ਼ਰੂਰ ਗੁਰੂ ਦਰਬਾਰ ਦੇ ਵਿੱਚ ਪਹੁੰਚ ਕੇ ਕਥਾ ਕੀਰਤਨ ਦਾ ਲਾਹਾ ਆਨੰਦ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।